ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇੱਕ ਸ਼ਾਰਟ ਵੀਡੀਓ ਤੁਹਾਡੇ ਦੋਸਤੋ ਸਾਹਮਣੇ ਪੇਸ਼ ਕਰਦੇ ਆ। ਪਿੰਡ ਮੂਸੇ ਖੜੇ ਆ, ਨਜ਼ਦੀਕ ਝਬਾਲ, ਪਿੰਡ ਗੱਗੋਬੂਆ ਬਿਲਕੁਲ ਲਾਗੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਹੀਰੇ ਵੀਰ ਦੇ ਫਾਰਮ ਤੇ ਆਏ ਦੋਸਤੋ, ਨਾਲ ਵੀਰ ਆਪਣੇ ਗੋਪੀ ਆ ਤੇ ਅੱਜ ਚਾਰ ਨਗ ਵਿਕਾਊ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਨੇ, ਇੱਕ ਝੋਟੀ ਆ ਨੀਲੀ ਅੰਗ ਦੇ ਵਿੱਚ। ਗੋਪੀ, ਕੀ ਹਾਲ ਆ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ ਗੋਪੀ, ਕੀ ਹਾਲ ਨੇ?
ਵਧੀਆ ਵਧੀਆ, ਠੀਕ ਠਾਕ ਭਾਜੀ।
ਲੈ ਵੀ ਗੋਪੀ ਵੀਰੇ, ਅੱਜ ਨਗ ਟੋਟਲ ਚਾਰ ਵਿਕਾਊ ਆ ਆਪਣੇ ਕੋਲ।
ਹਾਂਜੀ ਹਾਂਜੀ।
ਇੱਕ ਇੱਧਰ ਵਹਿੜ ਜਿਹੜੀ ਤੁਸੀਂ, ਇਹਦੀ ਆਪਾਂ ਜ਼ਿਕਰ ਕਰ ਲਈਏ, ਇਹ ਮਹੀਨੇ ਕੁ ਦੀ ਸੂਈ ਆ?
ਹਾਂਜੀ ਹਾਂਜੀ, ਮਹੀਨੇ ਦੀ ਸੂਈ ਆ ਭਾਜੀ, ਪਹਿਲੇ ਸੂਏ ਸੂਈ ਆ।
ਪਹਿਲਣ ਆ।
ਹਾਂਜੀ ਹਾਂਜੀ।
ਠੀਕ ਆ ਜੀ, ਮਗਰ ਇਹਦੇ ਵੱਛਾ?
ਹਾਂਜੀ, ਵੱਛਾ ਵੱਛਾ।
ਲਓ ਵੀ ਮਗਰ ਵੱਛਾ, ਪਹਿਲਾ ਸੂਆ ਦੋਸਤੋ ਇਹ ਸੂਈ ਆ। ਤੇ ਦੁੱਧ ਗੋਪੀ ਵੀਰ ਕਿੰਨਾ?
ਇਹ ਥੱਲੇ ਭਾਜੀ 9 ਕਿਲੋ ਦੁੱਧ ਆ।
ਲਓ ਵੀ 9 ਕਿਲੋ ਦੁੱਧ ਆ ਤੇ ਦੇ ਦਾਂਗੇ ਕਿੰਨੇ ਦੀ?
ਇਹ ਭਾਜੀ 35,000 ਮੁੱਲ ਕਰਦੇ ਆ, 32,000 ਦੀ ਦੇ ਦਾਂਗੇ।
32,000 ਦੀ।
ਹਾਂਜੀ।
ਲਓ ਵੀ 9 ਕਿਲੋ ਦੁੱਧ 32,000 ਦੀ ਮਿਲ ਜੂਗੀ, ਮਹੀਨੇ ਕੁ ਦੀ ਸੂਈ ਆ, ਵੱਛਾ ਮਗਰ ਆ। ਇੱਧਰ ਇੱਕ ਝੋਟੀ ਦਿਖਾਉਣੇ ਤੁਹਾਨੂੰ, ਨੀਲੀ ਦੇ ਵਿੱਚ ਆ, ਅੱਖਾਂ ਬਿੱਲੀਆਂ ਨੇ, ਮਗਰਲੇ ਪੈਰਾਂ ਤੇ ਜਵਾਬ, ਮੱਥੇ ਬੱਲ। ਇਹ ਗੋਪੀ ਵੀਰ ਸੂਆ ਕਿੰਨਵਾਂ ਸੂਈ?
ਇਹ ਭਾਜੀ ਦੂਜਾ ਸੂਏ ਸੂਈ ਯਾਰ ਕੀ।
ਹਾਂਜੀ।
ਪਿਛਲੇ ਸੂਏ 12 ਕਿਲੋ ਦੁੱਧ ਕੱਢਿਆ, 12, 12.5 ਕਿਲੋ।
12, 12.5।
ਹਾਂਜੀ, ਤੇ ਆਪਣੇ ਕੋਲ ਕੱਲ ਸ਼ਾਮ ਦੀ ਸੂਈ 4 ਵਜੇ ਦੀ।
ਠੀਕ ਹੈ।
ਦੋ ਚਵਾਈਆਂ ਹੋ ਗਈਆਂ ਭਾਜੀ ਇਹਦੀਆਂ।
ਠੀਕ ਆ ਜੀ।
ਹਾਂਜੀ।
ਬੋਲਾ ਕਿੰਨਾ ਕੁ ਕੀਤਾ ਨੋਟ?
ਰਾਤੀ ਭਾਜੀ 4.5 ਕਿਲੋ ਚੋਇਆ, 4 ਕਿਲੋ ਦਿਨੇ ਚੋਇਆ ਬੋਲਾ।
ਤੇ ਮੂੰਹ ਦਿਖਾਈਏ ਮਾੜਾ ਜਿਹਾ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਆਹ ਫੇਸ ਵੇਖੋ ਤੁਸੀਂ, ਠੀਕ ਆ ਜੀ। ਅੱਖਾਂ ਦੋਵੇਂ ਬਿੱਲੀਆਂ ਨੇ, ਕੋਈ ਭਰਾ ਦੂਰੋਂ ਨੇੜਿਓਂ ਆ ਰਿਹਾ, ਕੋਈ ਬਰੜਾ ਨਹੀਂਗਾ ਪਸ਼ੂ, ਦੋਵੇਂ ਅੱਖਾਂ ਬਿੱਲੀਆਂ ਨੇ, ਡੋਰੇ ਪਾਉਂਦੀਆਂ ਨੇ, ਮੱਥੇ ਬੱਲ, ਬਿਲਕੁਲ ਖੁੱਤੀ ਵਾਲਾ ਸਿੰਗ ਲੱਗਾ ਛੋਟਾ ਗੁਲਾਈ ਦੇ ਵਿੱਚ। ਥਣ ਭਾਂਡੇ ਦੀ ਬੜੀ ਖਬਰਦਾਰ ਆ, ਸੋਹਣਾ ਲੇਵਾ ਤੇ ਮਗਰ ਇਹਦੇ ਆਹ ਕੱਟਾ ਮੇਲ ਕਾਫ ਆ, ਬਿਲਕੁਲ ਨਾੜੂ ਨਾਲ ਆ ਬੱਚੇ ਦੇ ਗਿੱਲਾ, ਠੀਕ ਆ ਜੀ। ਤੇ ਵੀਰ ਗੋਪੀ, ਇਹ ਕਿੰਨੇ ਦੀ ਦੇ ਰਹੇ ਆ ਅੱਜ?
ਭਾਜੀ ਇਹਦਾ ਮੁੱਲ 1.5 ਦੀ ਕੀਤਾ ਮੁੱਲ ਇਹਦਾ।
ਹਾਂਜੀ।
ਪੂਰੇ ਲੱਖ ਦੀ ਦਵਾਂਗੇ।
ਪੂਰੇ ਲੱਖ ਦੀ?
ਹਾਂਜੀ, ਪੂਰੇ
ਲਓ ਵੀ ਪੂਰੇ ਲੱਖ ਦੀ ਦੋਸਤੋ ਝੋਟੀ ਮਿਲ ਜੂਗੀ ਤੁਹਾਨੂੰ, ਦੂਜਣ ਸੂਈ ਆ।
ਹਾਂਜੀ।
ਚੰਗੀ ਮੂੰਹ ਮੱਥੇ ਤੋਂ ਆ। ਬਾਕੀ ਮੇਰਾ ਭਰਾ ਅੱਗੇ ਪਸ਼ੂ ਘਰੇ ਬੰਨ੍ਹ ਲਓਗੇ।
ਬਾਕੀ 13-14 ਕਿਲੋ ਦੁੱਧ ਭਰ ਜੂਗੀ ਹਾਂਜੀ, ਜੇ ਚੱਡੇ ਹਿਸਾਬ ਨਾਲ।
ਸੋਹਣਾ ਲੱਗਦਾ। ਹਾਂਜੀ। ਆ ਚੱਡੇ ਲੇਵੇ ਦੀ ਸਾਫ ਆ ਗੋਪੀ ਵੀਰ, ਬਾਕੀ ਚੋਣ ਚਾਣ ਦੀ ਪੋਲੀ ਆ।
ਹਾਂਜੀ, ਚੋਣ ਚੂਣ ਦੀ ਭੂਰ ਛੱਟਾ ਵਧੀਆ ਪੋਲੀ ਆ, ਭੂਰ ਛੱਟਾ ਨਹੀਂ ਕੋਈ ਹੈਗਾ।
ਇਹ ਵੀ ਆਪਣੇ ਘਰੇ ਆਣ ਕੇ ਸੂਈ ਕੱਲ ਰਾਤੀ?
ਹਾਂਜੀ, ਇਹ ਰਾਤ ਸੂਈ 11:30 ਵਜੇ।
ਲਓ ਵੀ ਇਹ 11:30 ਵਜੇ ਵਹਿੜ ਸੂਈ ਆ।
ਹਾਂਜੀ।
HF breed ਦੇ ਵਿੱਚ ਕ੍ਰੋਸ ਮੰਨ ਲਏ ਕੋਈ ਵੀਰ, ਸੂਬਿਆਂ ਦੇ ਵਿੱਚ ਦੂਜਾ?
ਹਾਂਜੀ ਹਾਂਜੀ, ਦੂਜੇ ਸੂਏ ਸੂਈ ਭਾਜੀ।
ਮਗਰ ਵੱਛੀ ਆ ਹਨਾ?
ਹਾਂਜੀ, ਵੱਛੀ ਮਗਰ ਆ।
ਲਓ ਵੀ ਮਗਰ ਵੱਛੀ ਆ ਗਈ ਆ, ਬੱਚਾ ਕਰ ਲਓ ਚੈੱਕ, ਠੀਕ ਆ ਜੀ।
ਰਾਤੀ 6.5 ਕਿਲੋ ਬੋਲਾ ਚੋਇਆ ਆਪਾਂ ਤੇ ਦਿਨੇ 6 ਚੋਇਆ ਵਾ, ਦੋ ਚਵਾਈਆਂ ਹੋ ਗਈਆਂ ਇਹਦੀਆਂ।
ਠੀਕ ਹੈ। ਲਓ ਵੀ ਦੋਸਤੋ ਦੋ ਚਵਾਈਆਂ ਹੋ ਗਈਆਂ, ਕੋਈ ਵੀਰਾਂ ਦਾ ਵੀ ਮਾਰਨਿੰਗ 5-4 ਕਿਲੋ, 5 ਕਿਲੋ, 4 ਕਿਲੋ, ਸੁਬਾਹ ਵੀ 5-6 ਕਿਲੋ ਜਿਹੜਾ ਬੋਲਾ ਚੋਇਆ, ਕੋਈ 10, 12, 11 ਕਿਲੋ ਬੋਲਾ ਇਹਦੇ ਥੱਲੇ ਨੋਟ ਕੀਤਾ, ਕੋਈ ਦੋ ਕੁ ਡੰਗ ਦੀਆਂ ਚਵਾਈਆਂ ਹੋਈਆਂ ਨੇ। ਇੱਕ ਇਹਦਾ ਗੋਪੀ ਮੁੱਲ ਦੱਸ ਫਿਰ ਕੀ ਸੀ?
ਇਹਦਾ ਮੁੱਲ ਭਾਜੀ, ਇਹਦਾ ਆਪਾਂ 75,000 ਕਰਦੇ ਹਾਂ ਭਾਜੀ ਮੁੱਲ।
ਹਾਂਜੀ।
ਹਾਂਜੀ, ਇਹ 72,000 ਦੀ ਦੇ ਦਾਂਗੇ।
72 ਦੀ?
ਹਾਂਜੀ।
ਲਓ ਵੀ ਇਹ 72,000 ਦੀ ਮਿਲ ਜੂਗੀ, ਠੀਕ ਆ ਜੀ। ਇੱਕ ਵੱਡੀ ਤੁਹਾਨੂੰ ਇਧਰ ਵਹਿੜ ਆਪਾਂ ਗਾਂ ਦਿਖਾ ਦਿੰਦੇ ਆ, ਫੁੱਲ ਵੱਡੇ ਕੱਦ ਕਾਠ ਦੀ, ਫਾਰਮ ਵਾਲੀ ਆ ਵੀ 28 27 ਗੋਪੀ ਵੀਰੇ ਤੇ ਥੱਲੇ ਹਾਜ਼ਰ।
ਭਾਜੀ 28 ਕਿਲੋ ਹਾਜ਼ਰ ਹੋਊਗਾ। ਵੀਰ ਕੋਈ ਆਵੇ, ਦੂਰੋਂ ਨੇੜੋਂ ਆਵੇ, ਆਪਣੇ ਘਰ ਰਾਤ ਆਣ ਕੇ ਰਹਿ ਕੇ, ਲੀਟਰ ਲੈ ਆਵੇ, ਕੰਡਾ ਲੈ ਆਵੇ, ਆਪਦੇ ਜੋ ਵੀ ਕਰਨਾ ਜੋ ਕੇ ਦੁੱਧ ਖੜੇ।
ਤਸੱਲੀ ਕਰੇ, ਮਤਲਬ ਕੀ ਗੱਲ ਇਹ ਆ। ਲਓ ਵੀ ਸੂਬਿਆਂ ਦੇ ਵਿੱਚ ਆਪਦੀ ਸਮਝ ਮੇਰਾ ਵੀਰ ਵੇਖ ਲਿਓ, 10 ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, 10 ਦਿਨ ਹੋ ਗਏ ਹੋਣਗੇ ਸੂਈ ਨੂੰ।
ਲਓ ਵੀ 10 ਕੁ ਦਿਨ ਹੋ ਗਏ ਆ। ਆਹ ਵੱਛਾ ਜੇ ਮਗਰ, ਠੀਕ ਆ ਜੀ, 28 27।